ਭੈਰੋ ਮਹੱਲਾ ਪੰਜਵਾ। ਲਾਜ ਮਰੈ ਜੋ ਨਾਮ ਨਾ ਲੇਵੈ, ਨਾਮ ਬਿਹੂਨ ਸੁਖੀ ਕਿਉ ਸੋਵੈ। ਹਰ ਸਿਮਰਨ ਛਾੜ ਪਰਮ ਗਤ ਚਾਹੈ, ਮੂਲ ਬਿਨਾ ਸਾਖਾ ਕਤ ਆਹੈ। ਗੁਰ ਗੋਵਿੰਦ ਮੇਰੇ ਮਨ ਧਿਆਇ, ਜਨਮ ਜਨਮ ਕੀ ਮੈਲ ਉਤਾਰੈ, ਬੰਧਨ ਕਾਟ ਹਰ ਸੰਗ ਮਿਲਾਇ।
ਬੰਧਨ ਘਾਟ ਹਰ ਸੰਗ ਮਿਲਾਏ।
ਰਹਾਉ। ਤੀਰਥ ਨਾਇ ਕਹਾ ਸੋਚ ਸੈਲ।
ਹਾਂ, ਤੀਰਥ ਨਾਏ ਇੱਥੇ ਵਿਸਰਾਮ ਹੈ। ਕਹਾ ਸੁਚ ਸੈਲ।
ਮਨ ਕੋ ਵਿਆਪੈ ਹਉਮੈ ਮੈਲ, ਕੋਟ ਕਰਮ ਬੰਧਨ ਕਾ ਮੂਲ। ਹਰ ਕੇ ਭਜਨ ਬਿਨ ਬਿਰਥਾ ਪੂਲ। ਬਿਨ ਖਾਏ ਬੂਝੈ ਬੂਝੈ ਨਹੀਂ ਭੂਖ।
ਹਾਂ, ਬੂਝੈ, ਇਹ ਬੂਝੈ ਦਲੈਂਕੜ ਲੱਗੇ ਹੋਏ ਹਨ, ਬੂਝੈ ਬੁਝੈ ਨਹੀਂ ਕਹਿਣਾ, ਪੋਲਾ ਬੋਲਣਾ ਹੈ। ਬਿਨ ਖਾਏ ਬੂਝੈ ਨਹੀਂ ਭੂਖ।
ਬਿਨ ਖਾਏ ਬੂਝੈ ਨਹੀਂ ਭੂਖ, ਰੋਗ ਜਾਏ ਤਾਂ ਉਤਰਹਿ ਦੂਖ। ਕਾਮ ਕ੍ਰੋਧ ਲੋਭ ਮੋਹ ਵਿਆਪਿਆ।
ਕਾਮ ਕ੍ਰੋਧ ਲੋਭ ਮੋਹ ਵਿਆਪਿਆ।
ਕਾਮ ਕ੍ਰੋਧ ਲੋਭ ਮੋਹ ਵਿਆਪਿਆ, ਜਿਨ ਪ੍ਰਭ ਕੀਨਾ ਸੋ ਪ੍ਰਭ ਨਹੀਂ ਜਾਪਿਆ।
ਜੇਨ ਪ੍ਰਭ ਕੀਨਾ, ਇੱਥੇ ਵਿਸਰਾਮ, ਸੋ ਪ੍ਰਭ ਨਹੀਂ ਜਾਪਿਆ।
ਧੰਨ ਧੰਨ ਸਾਧ ਧੰਨ ਹਰ ਨਾਉ, ਆਠ ਪਹਿਰ ਕੀਰਤਨ ਗੁਣ ਗਾਉ। ਧੰਨ ਹਰ ਭਗਤ ਧੰਨ ਕਰਣੈ ਹਾਰ, ਸਰਣ ਨਾਨਕ ਪ੍ਰਭ ਪੁਰਖ ਅਪਾਰ।
ਭੈਰਵ ਮਹੱਲਾ ਪੰਜਵਾ। ਗੁਰ ਸੋ ਪ੍ਰਸੰਨ ਹੋਏ ਭਉ ਗਏ, ਨਾਮ ਨਿਰੰਜਨ ਮਨ ਮਹਿ ਲਏ। ਦੀਨ ਦਇਆਲ ਸਦਾ ਕਿਰਪਾਲ, ਬਿਨਸ ਗਏ ਸਗਲੇ ਜੰਜਾਲ। ਸੂਖ ਸਹਿਜ ਆਨੰਦ ਘਣੇ, ਸਾਧ ਸੰਗ ਮਿਟੇ ਭੈ ਭਰਮਾ।
ਸਾਧ ਸੰਗ ਇੱਥੇ ਯਮਕ ਲਾ ਦੇਣੀ ਹੈ, ਮਿਟੇ ਭੈ ਭਰਮਾ।
ਅੰਮ੍ਰਿਤ ਹਰ ਹਰ ਰਸਨ ਭਨੇ। ਰਹਾਉ। ਚਰਨ ਕਮਲ ਸਿਓ ਲਾਗੋ ਹੇਤ, ਖੇਨ ਮਹਿ ਬਿਨਸਿਓ ਮਹਾ ਪਰੇਤ। ਆਠ ਪਹਿਰ ਹਰ ਹਰ ਜਪ ਜਾਪ, ਰਾਖਨ ਹਾਰ ਗੋਵਿੰਦ ਗੁਰ ਆਪ। ਆਪਣੇ ਸੇਵਕ ਕਉ ਸਦਾ ਪ੍ਰਤਪਾਰੈ, ਭਗਤ ਜਨਾ ਕੇ ਸਾਸ ਨਿਹਾਰੈ। ਮਾਨਸ ਕੀ ਕਹੋ ਕੇਤਕ ਬਾਤ, ਜਮ ਤੇ ਰਾਖੈ ਦੇ ਕਰ ਹਾਥ। ਨਿਰਮਲ ਸੋਭਾ ਨਿਰਮਲ ਰੀਤ, ਪਾਰ ਬ੍ਰਹਮ ਆਇਆ ਮਨ ਚੀਤ। ਕਰ ਕਿਰਪਾ ਗੁਰ ਦੀਨੋ ਦਾਨ, ਨਾਨਕ ਪਾਇਆ ਨਾਮ ਨਿਧਾਨ।
ਭੈਰੋ ਮਹੱਲਾ ਪੰਜਵਾ। ਕਰਨ ਕਾਰਨ ਸਮਰੱਥ ਗੁਰ ਮੇਰਾ, ਜੀਅ ਪ੍ਰਾਨ ਸੁਖਦਾਤਾ ਨੇਰਾ। ਭੈ ਭੰਜਨ ਅਵਿਨਾਸੀ ਰਾਏ, ਦਰਸ਼ਨ ਦੇਖਿਐ ਸਭ ਦੁਖ ਜਾਏ। ਜਾਤ ਕਤ ਪੇਖੋ ਤੇਰੀ ਸਰਣਾ, ਬਲ ਬਲ ਜਾਈ ਸਤਿਗੁਰ ਚਰਣਾ। ਰਹਾਉ। ਪੂਰਨ ਕਾਮ ਮਿਲੇ ਗੁਰਦੇਵ, ਸਭ ਫਲ ਦਾਤਾ ਨਿਰਮਲ ਸੇਵ। ਕਰ ਗਹਿ ਲੀਨੇ ਆਪਣੇ ਦਾਸ, RAM ਨਾਮ ਰਿਦ ਦਿਓ ਨਿਵਾਸ। ਸਦਾ ਆਨੰਦ ਨਾਹੀ ਕਿਛ ਸੋਗ, ਦੂਖ ਦਰਦ ਨਹਿ ਵਿਆਪੈ ਰੋਗ। ਸਭ ਕਿਛ ਤੇਰਾ ਤੂੰ ਕਰਣੈ ਹਾਰ, ਪਾਰ ਬ੍ਰਹਮ ਗੁਰ ਅਗਮ ਅਪਾਰ। ਨਿਰਮਲ ਸੋਭਾ ਅਚਰਜ ਬਾਣੀ, ਪਾਰ ਬ੍ਰਹਮ ਪੂਰਨ ਮਾਨ ਭਾਣੀ। ਜਲ ਥਲ ਮਹੀਅਲ ਰਵਿਆ ਸੋਏ, ਨਾਨਕ ਸਭ ਕਿਛ ਪ੍ਰਭ ਤੇ ਹੋਏ।
ਭੈਰਵ ਮਹੱਲਾ ਪੰਜਵਾ। ਮਨ ਤਨ ਰਾਤਾ RAM ਰੰਗ ਚਰਣੇ, ਸਰਬ ਮਨੋਰਥ ਪੂਰਨ ਕਰਨੇ। ਆਠ ਪਹਿਰ ਗਾਵਤ ਭਗਵੰਤ, ਸਤਿਗੁਰ ਦੀਨੋ ਪੂਰਾ ਮੰਤ। ਸੋ ਵਡ ਭਾਗੀ ਜਿਸ ਨਾਮ ਪਿਆਰ, ਤਿਸ ਕੈ ਸੰਗ ਤਰੈ ਸੰਸਾਰ। ਰਹਾਉ। ਸੋਈ ਗਿਆਨੀ ਜੇ ਸਿਮਰੈ ਏਕ, ਸੋ ਧਨਵੰਤਾ। ਜਿਸ ਬੁੱਧ ਵਿਵੇਕ ਸੋ ਕੁਲਵੰਤਾ। ਜੇ ਸਿਮਰੈ ਸੁਆਮੀ ਸੋ ਪਤਵੰਤਾ। ਜੇ ਆਪ ਪਛਾਨੀ ਗੁਰ ਪ੍ਰਸਾਦ ਪਰਮ ਪਦ ਪਾਇਆ। ਗੁਣ ਗੋਪਾਲ ਦਿਨ ਰੈਣ ਧਿਆਇਆ। ਟੂਟੇ ਬੰਧਨ ਪੂਰਨ ਆਸਾ, ਹਰ ਕੇ ਚਰਨ ਰਿਦ ਮਾਹਿ ਨਿਵਾਸਾ। ਕਹੁ ਨਾਨਕ ਜਾ ਕੇ ਪੂਰਨ ਕਰਮਾ, ਸੋ ਜਨ ਆਇਆ ਪ੍ਰਭ ਕੀ ਸਰਣਾ। ਆਪ ਪਵਿੱਤ ਪਾਵਨ ਸਭ ਕੀਨੇ, RAM ਰਸਾਇਣ ਰਸਨਾ ਚੀਨੇ।
ਭੈਰਵ ਮਹੱਲਾ ਪੰਜਵਾ। ਨਾਮ ਲੈਤ ਕਿਛ ਬਿਗਨ ਨਾ ਲਾਗੈ, ਨਾਮ ਸੁਨਤ ਜਮ ਦੂਰਹੁ ਭਾਗੈ। ਨਾਮ ਲੈਤ ਸਭ ਦੁਖੈ ਨਾਸ, ਨਾਮ ਜਪਤ ਹਰ ਚਰਨ ਨਿਵਾਸ। ਨਿਰਬਿਘਨ ਭਗਤ ਭਜ।
ਭਗਤ ਤੇ ਵਿਸਰਾਮ ਲਾ ਦੋ। ਨਿਰਵਿਘਨ ਭਗਤ, ਭਜ ਹਰ ਹਰ ਨਾਉ।
ਨਿਰਬਿਘਨ ਭਗਤ ਭਜ ਹਰ ਹਰ ਨਾਉ, ਰਸਕ ਰਸਕ ਹਰ ਕੇ ਗੁਣ ਗਾਉ। ਰਹਾਉ। ਹਰ ਸਿਮਰਤ ਕਿਛ ਚਾਖ ਨਾ ਜੋ ਹੈ, ਹਰ ਸਿਮਰਤ ਦੈਤ ਦੇਵ ਨਾ ਪੋਹੈ। ਹਰ ਸਿਮਰਤ ਮੋਹ ਮਾਨ ਨਾ ਬਧੈ, ਹਰ ਸਿਮਰਤ
ਹਾਂ, ਵਧਾ ਪੋਲਾ ਹੀ ਬੋਲਣਾ।
ਹਰ ਸਿਮਰਤ ਗਰਭ ਜੋਨ ਨਾ ਰੁੱਧੈ।
ਰੁਦੈ ਵੀ ਥੋੜਾ ਜਿਹਾ ਪੂਰਾ ਹੀ ਪੋਲਾ ਹੀ ਉਚਾਰਨ ਕਰਨਾ।
ਹਰ ਸਿਮਰਤ ਹਰ ਸਿਮਰਨ ਕੀ ਸਗਲੀ ਬੇਲਾ, ਹਰ ਸਿਮਰਨ ਬਹੁ ਮਾਹਿ ਅਕੇਲਾ। ਜਾਤ ਅਜਾਤ ਜਪੈ ਜਨ ਕੋਇ, ਜੋ ਜਾਪੈ ਤਿਸ ਕੀ ਗਤ ਹੋਇ। ਹਰ ਕਾ ਨਾਮ ਜਪੀਐ ਸਾਧ ਸੰਗ, ਹਰ ਕੇ ਨਾਮ ਕਾ ਪੂਰਨ ਰੰਗ। ਨਾਨਕ ਕਉ ਪ੍ਰਭ ਕਿਰਪਾ ਧਾਰ, ਸਾਸ ਸਾਸ ਹਰ ਦੇਹ ਚਿਤਾਰ।
ਭੈਰੋ ਮਹੱਲਾ ਪੰਜਵਾ। ਆਪੇ ਸਾਸਤ ਆਪੇ ਵੇਦ, ਆਪੇ ਘਟ ਘਟ ਜਾਣੈ ਭੇਦ। ਜੋਤ ਸਰੂਪ ਜਾ ਕੀ ਸਭ ਵਥ, ਕਰਨ ਕਾਰਨ ਪੂਰਨ ਸਮਰੱਥ। ਪ੍ਰਭ ਕੀ ਓਟ ਗਹ ਮਨ ਮੇਰੇ। ਇਹ ਗਹ ਪਦ ਤੇ ਵਿਸਰਾਮ ਲਾਉਣਾ ਹੈ। ਚਰਨ ਕਮਲ ਗੁਰਮੁਖ ਆਰਾਧੋ, ਦੁਸ਼ਮਨ ਦੂਖ ਨਾ ਆਵੈ ਨੇਰੇ। ਰਹਾਉ। ਆਪੇ ਵਣ ਤ੍ਰਿਣ ਤ੍ਰਿਭਵਨ ਸਾਰ, ਜਾ ਕੈ ਸੂਤ ਪਰੋਇਆ ਸੰਸਾਰ। ਆਪੇ ਸਿਵ ਸ਼ਕਤੀ ਸੰਜੋਗੀ, ਆਪ ਨਿਰਵਾਣੀ ਆਪੇ ਭੋਗੀ। ਜਾਤ ਕਤ ਪੇਖਉ ਤਾਤ ਤਤ ਸੋਏ, ਤਿਸ ਬਿਨ ਦੂਜਾ ਨਾਹੀ ਕੋਏ। ਸਾਗਰ ਤਰੀਐ ਨਾਮ ਕੈ ਰੰਗ, ਗੁਣ ਗਾਵੈ ਨਾਨਕ ਸਾਧ ਸੰਗ। ਮੁਕਤ ਭੁਗਤ ਜੁਗਤ ਵਸ ਜਾ ਕੈ। ਇਹ ਵਿਸਰਾਮ, ਮੁਕਤ ਭੁਗਤ ਜੁਗਤ, ਇੱਥੇ ਵਿਸਰਾਮ ਲਾਉਣਾ ਹੈ। ਵਸ ਜਾ ਕੈ। ਊਣਾ ਨਾਹੀ ਕਿਛ ਜਨ ਤਾ ਕੈ। ਇਹ ਊਣਾ ਨਾਹੀ ਕਿਛ, ਇੱਥੇ ਵਿਸਰਾਮ ਲਾਉਣਾ ਹੈ। ਜਨ ਤਾ ਕੈ। ਕਰ ਕਿਰਪਾ ਜਿਸ ਹੋਏ ਸੋ ਪ੍ਰਸੰਨ, ਨਾਨਕ ਦਾਸ ਸੇਈ ਜਨ ਧੰਨ।